ਪਹਿਲਾਂ ਜਿੱਥੇ ਤੁਹਾਨੂੰ ਅ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਰੁਕਨੇ ਵਾਲਾ ਵਿੱਚ ਵੀ ਜਿੱਥੇ ਅ, ਪਹਿਲਾਂ ਵੀ ਕਿਸ਼ਤੀਆਂ ਇੱਥੇ ਚੱਲ ਰਹੀਆਂ ਸੀ, ਤੁਹਾਨੂੰ ਦਿਖਾਏ ਹਾਲਾਤ ਕੀ ਸੀ, ਤੇ ਹੁਣ ਫੇਰ ਰਾਸ਼ਨ ਲੈ ਕੇ ਸਾਡੀ ਲੋਕ ਹਿੱਤ ਮਿਸ਼ਨ ਦੀ ਟੀਮ ਇੱਥੇ ਪਹੁੰਚੀ ਹੈ। ਦੇਖੋ, ਫਸਲ ਜਿਹੜੀ ਬਿਲਕੁਲ ਤਬਾਹ ਹੋ ਚੁੱਕੀ ਹੈ। ਪਾਣੀ ਹੁਣ ਉਤਰਿਆ ਭਾਵੇਂ, ਅਜੇ ਵੀ ਪਾਣੀ ਖੇਤਾਂ ਦੇ ਵਿੱਚ ਥੱਲੇ ਮੌਜੂਦ ਹੈ ਤੇ ਘਰਾਂ ਦੇ ਵਿੱਚ ਵੀ ਪਾਣੀ ਜਮ੍ਹਾਂ ਸੀ। ਸੋ ਇੱਧਰ ਦਿਖਾ। ਅ, ਹਾਲਾਤ ਹੈ ਜਿਹੜੇ ਹੁਣ ਵੀ ਉਹ ਬਦਤਰ ਹੈ, ਬਹੁਤ ਹੀ ਬਦਬੂ ਇੱਥੇ ਮਾਰ ਰਹੀ ਹੈ ਤੇ ਮੈਡੀਕਲ ਦੀਆਂ ਟੀਮਾਂ ਜਿਹੜੀਆਂ ਡਾਕਟਰਾਂ ਦੀਆਂ, ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਜਿਹੜੇ ਹਾਲਾਤ ਇੱਥੇ ਸਰਪੰਚ ਸਾਹਿਬ ਵੀ ਮੌਜੂਦ ਹੈ ਸਾਡੇ ਨਾਲ, ਉਹ ਵੀ ਦੱਸ ਦੇਣਗੇ। ਵੀਰ ਜੀ, ਜਾਣਕਾਰੀ ਦਿਓ ਜੀ ਜ਼ਰੂਰ।
ਹਾਂਜੀ, ਇੱਥੇ ਵੀਰ ਜੀ ਪਹੁੰਚੇ ਆ, ਸਾਰੀ ਟੀਮ। ਪਹਿਲਾਂ ਵੀ ਜਿਹੜੇ ਫਲੱਡ ਦੇ ਵਿੱਚ ਆਉਂਦੇ ਰਹੇ ਆ ਰਾਸ਼ਨ ਲੈ ਕੇ, ਮੰਨ ਲਓ ਇਹ ਚਾਰਾ, ਫੀਡ ਵਗੈਰਾ। ਹੁਣ ਇਸ ਟਾਈਮ ਫੇਰ ਰਾਸ਼ਨ ਲੈ ਕੇ ਪਹੁੰਚੇ ਹੋਏ ਨੇ। ਆਪਣਾ ਨਾਮ ਕੀ ਆ ਭਾਈ?
ਰਵਿੰਦਰ ਸਿੰਘ।
ਲੋਕ ਹਿੱਤ ਮਿਸ਼ਨ ਦੀ ਟੀਮ ਹੈ ਜੀ।
ਲੋਕ ਮਿਸ਼ਨ ਦੀ ਟੀਮ ਸਾਰੀ ਪਹੁੰਚੀ ਹੋਈ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਇੱਥੇ ਜਿਹੜੇ ਹਾਲਾਤ ਬਹੁਤ ਮਾੜੇ ਹਾਲਾਤ ਨੇ, ਜਿਹੜਾ ਪਾਣੀ ਬਹੁਤ ਗੰਦਾ ਪਾਣੀ ਤੇ ਸਮੈਲ ਮਾਰਦਾ, ਇੱਥੇ ਮੱਛਰ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ, ਫਸਲ ਬਰਬਾਦ ਹੋ ਗਈ। ਯਾਨੀ ਕਿ ਜਦੋਂ ਇੱਥੇ ਇਹ ਵੀਰ ਹੋਣੀ ਆਏ ਤੇ ਇਹ- ਇਹ- ਇਸ ਜਗ੍ਹਾ ਦੇ ਉੱਤੇ ਤਕਰੀਬਨ ਅੱਠ ਅੱਠ ਸੱਤ ਸੱਤ ਫੁੱਟ ਪਾਣੀ ਸੀਗਾ ਆਹ ਸੜਕ ਦੇ ਉੱਪਰ, ਤੇ ਅੱਜ ਜਿਹੜਾ ਇਹ ਪਾਣੀ ਉਤਰਨ ਤੋਂ ਬਾਅਦ ਫਸਲਾਂ ਬਿਲਕੁਲ ਸਾਰੀਆਂ ਖਤਮ ਹੋ ਗਈਆਂ, ਚਾਰਾ ਖਤਮ ਹੋ ਗਿਆ ਹੈ ਤੇ ਜਿਹੜੀਆਂ ਵਾਹੀ ਯੋਗ ਕਣਕ ਦੇ ਬੀਜਣ ਯੋਗ ਜਿਹੜੀਆਂ ਹਜੇ ਜ਼ਮੀਨਾਂ ਨੂੰ ਸਮਾਂ ਲੱਗੇਗਾ, ਤਕਰੀਬਨ ਵੀਹ ਦਿਨ ਦੇ ਕਰੀਬ ਜਿਹੜਾ ਇਹ ਪਾਣੀ ਹਜੇ ਸੁੱਕਣ ਦੇ ਸਮਾਂ ਲੱਗੇਗਾ। ਔਰ ਇੱਥੇ ਜਿੰਨੀ ਵੀ ਟੀਮ ਆ ਲੋਕ ਕਮਿਸ਼ਨ ਦੀ ਪਹੁੰਚੀ ਹੋਈ ਆ, ਸਾਰਿਆਂ ਦਾ ਧੰਨਵਾਦ। ਔਰ ਰਸਦ ਲੈ ਕੇ ਔਰ ਹਰ ਇੱਕ ਚੀਜ਼ ਪਾਣੀ ਲੈ ਕੇ ਇੱਥੇ ਪਹੁੰਚੇ ਜੇ, ਸਾਰਿਆਂ ਦਾ ਧੰਨਵਾਦ। ਸਾਡੀ ਇੱਥੋਂ ਦੀ ਅ, ਅ, ਕਮੇਟੀ ਦਾ ਕਮੇਟੀ ਵੱਲੋਂ ਔਰ ਇੱਥੋਂ ਦੇ ਜਿੰਨਾ ਵੀ ਏਰੀਆ ਉਹਦੇ ਵੱਲੋਂ ਸਾਰੀ ਲੋਕ ਕਮਿਸ਼ਨ ਕਮੇਟੀ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਰੁਕਨੇ ਵਾਲਾ, ਜਿੱਥੇ ਕਿ ਪ੍ਰਭ ਆਸਰਾ ਆਸ਼ਰਮ ਕੁਰਾਲੀ ਜ਼ਿਲ੍ਹਾ ਮੋਹਾਲੀ ਵੱਲੋਂ ਪਹਿਲੇ ਦਿਨ ਤੋਂ ਹੀ ਇੱਥੇ ਰੈਸਕਿਊ ਦੇ ਕਾਰਜ ਕੀਤੇ ਜਾ ਰਹੇ ਨੇ। ਹੁਣ ਲੋਕਾਂ ਦੇ ਪੁਨਰਵਾਸ ਲਈ ਕਾਰਜ, ਭਾਵੇਂ ਉਹ ਮਕਾਨਾਂ ਦੀ ਸੇਵਾ ਹੈ, ਭਾਵੇਂ ਬਿਮਾਰੀਆਂ ਤੋਂ ਬਚਾਅ ਦੇ ਲਈ ਹੈ, ਹਰ ਤਰ੍ਹਾਂ ਦੇ ਕਾਰਜ ਇੱਥੇ ਹੀ ਪੱਕੇ ਤੌਰ ਤੇ ਰਹਿ ਕੇ ਜੋ ਕੀਤੇ ਜਾ ਰਹੇ ਨੇ। ਸਾਡੀ ਲੋਕ ਹਿੱਤ ਮਿਸ਼ਨ ਦੀ ਟੀਮ ਵੀ ਇੱਥੇ ਪਹੁੰਚੀ ਹੈ ਤੇ ਇਸ ਦੇ ਨਾਲ ਹੀ ਅ, ਖਰੜ ਕੁਰਾਲੀ ਨੇੜਲੇ ਪਿੰਡ ਸ਼ਾਹਪੁਰ ਦੀ ਸੰਗਤ ਵੱਲੋਂ ਅ, ਭਾਈ ਦਿਲਬਰ ਸਿੰਘ, ਸਰਦਾਰ ਰਾਜਾ ਸਿੰਘ ਜੀ ਪਹੁੰਚੇ ਹੈ ਮਕਾਨਾਂ ਦੀ ਸੇਵਾ ਲਈ। ਜੋ ਵੀ ਸੰਗਤਾਂ ਵੱਲੋਂ ਤਿਲ ਫੁੱਲ ਇਹਨਾਂ ਲੋੜਵੰਦਾਂ ਲਈ ਭੇਜਿਆ ਗਿਆ, ਸੋ ਤੀਹ ਹਜ਼ਾਰ ਦੀ ਸੇਵਾ ਜੋ ਪ੍ਰਭ ਆਸਰਾ ਵੱਲੋਂ ਮਕਾਨਾਂ ਦੀ ਸੇਵਾ, ਚਾਲੀ ਹਜ਼ਾਰ ਦੀ ਸੇਵਾ ਜੋ ਇਹਨਾਂ ਵੱਲੋਂ ਕਾਰਜ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਕਿਉਂਕਿ ਜਿਹੜੇ ਮਕਾਨ ਡਿੱਗ ਚੁੱਕੇ ਨੇ, ਤਿੜ ਚੁੱਕੇ ਨੇ, ਵੀਰ ਜੀ ਉਹਨਾਂ ਦੀ ਹਾਲਾਤ ਤੁਹਾਨੂੰ ਆਪ ਦੱਸ ਦੇਣਗੇ ਜੀ।
ਹਾਲਾਤ ਜਿਹੜਾ ਮੀਂਹ ਦਾ ਪਾਣੀ ਵਧਣ ਕਰਕੇ ਪਹਿਲਾਂ ਤਰੇੜਾਂ ਆਈਆਂ, ਕਈਆਂ ਦੀਆਂ ਛੱਤਾਂ ਨਾਲ ਦੀ ਨਾਲ ਗਿਰ ਗਈਆਂ। ਦੋ ਦੋ ਕਮਰੇ ਜਿਹੜੇ ਹੁਣ ਅਸੀਂ ਦੇਖ ਕੇ ਆਏ, ਕਿਸੇ ਦਾ ਇੱਕ ਕਮਰਾ ਸੀ, ਇੱਕੋ ਗਿਰ ਗਿਆ ਅਤੇ ਦੋ ਕਮਰੇ ਸੀ। ਅੱਜ ਅਸੀਂ ਜਿਹੜੇ ਦੇਖੇ ਲਗਭਗ ਅੱਠ ਕੁ ਮਕਾਨ ਐਸੇ ਦੇਖੇ ਆ ਜਿਹੜੇ ਕਿ ਬਿਲਕੁਲ ਤਬਾਹ ਹੋ ਚੁੱਕੇ ਅਤੇ ਜਿਨ੍ਹਾਂ ਦੇ ਮੈਂਬਰ ਫਿਰ ਅੱਗੇ ਉਹ ਤਰਪਾਲਾਂ ਵੀ ਨਹੀਂ ਕਹਿੰਦੇ ਅਸੀਂ ਉਹਨੂੰ, ਕਾਲੇ ਕਾਗਜ਼ ਹੈਗੇ ਆ ਪਲਾਸਟਿਕ ਦੇ, ਉਹ ਲਗਾ ਕੇ ਅਤੇ ਉਹਦੇ ਵਿੱਚ ਬੱਚਾ, ਉਹਦੇ ਵਿੱਚ ਬਜ਼ੁਰਗ, ਉਹਦੇ 'ਚ ਬੀਬੀ, ਇੱਦਾਂ ਜ਼ਿੰਦਗੀ ਦੇ ਦਿਨ ਕੱਟ ਰਹੇ ਆ। ਟੋਇਲਟ ਵਗੈਰਾ ਤਾਂ ਉੱਥੇ ਉਹਨਾਂ ਦੇ ਬਿਲਕੁਲ ਹੀ ਖਤਮ ਹੋ ਚੁੱਕੇ ਹੈ ਅਤੇ ਉਹਨਾਂ ਨੂੰ ਇਸ ਵੇਲੇ ਤੁਰੰਤ ਪਹਿਲਾਂ ਹੁਣ ਅਸੀਂ ਸਲਾਹ ਕਰਕੇ ਇੱਕ ਟੈਂਪਰੇਰੀ ਰਿਲੀਫ ਅਸੀਂ ਟੈਂਟਾਂ ਬਾਰੇ ਸੋਚ ਰਹੇ ਹਾਂ ਵੀ ਟੈਂਟ ਲਗਾ ਕੇ ਟੈਂਪਰੇਰੀ ਉਹਨਾਂ ਨੂੰ ਰੱਖਣ, ਜਿਹੜਾ ਕੁਛ ਨਾ ਕੁਛ ਤਾਂ ਸਹਾਰਾ ਮਿਲੇ, ਕਿਉਂਕਿ ਉਹ ਮਕਾਨ ਬਣਨ ਨੂੰ, ਉਹਨਾਂ ਦੇ ਤਿਆਰ ਹੋਣ ਨੂੰ ਜਿਹੜਾ ਕਮਰੇ ਹੈਗੇ ਆ ਅਤੇ ਉਹਨੂੰ ਮੈਨੂੰ ਲੱਗਦਾ ਵੀ ਮਹੀਨਾ ਲੱਗ ਸਕਦਾ, ਵੀਹ ਦਿਨ ਵੀ ਲੱਗ ਸਕਦੇ ਹੈ ਅਤੇ ਉਨੀ ਦੇਰ ਮਤਲਬ ਹਾਲਤ ਬਹੁਤ ਗੰਭੀਰ ਹੈ ਅਤੇ ਉਹ ਦੱਸੀ ਨਹੀਂ ਜਾ ਸਕਦੀ। ਜਿਵੇਂ ਹੁਣ ਰਾਸ਼ਨ ਆਇਆ ਲੋਕ ਹਿੱਤ ਮਿਸ਼ਨ ਵੱਲੋਂ, ਵੀਰ ਜੀ ਹੁਣੀ ਸਾਰੇ ਹੀ ਮੋਹਾਲੀ ਦੀ ਸੰਗਤ ਜਿਹੜੀ ਹੈ ਲੈ ਲੈ ਕੇ ਆਏ ਹੈ। ਜ਼ਿਲ੍ਹਾ ਮੋਹਾਲੀ ਦੇ ਵਿੱਚ ਲੋਕ ਹਿੱਤ ਮਿਸ਼ਨ ਸ਼ੁਰੂ ਤੋਂ ਹੀ ਲੋਕਾਂ ਦੇ ਹਿੱਤਾਂ ਦੇ ਲਈ ਸੰਘਰਸ਼ ਕਰਦਾ ਆ ਰਿਹਾ ਹੈ ਅਤੇ ਉਹ ਉਹਦੇ ਨਾਲ ਬੜੀ ਇਹਨਾਂ ਨੂੰ ਰਾਹਤ ਮਿਲਣੀ ਹੈ, ਕਿਉਂਕਿ ਕਿਸੇ ਕੋਲ ਦਸ ਦਿਨ ਦਾ ਕਿ ਅੱਜ ਤਾਂ ਅਸੀਂ ਜਿਹੜੇ ਕਿ ਜਿਹਨਾਂ ਕੋਲ ਗਏ ਹੈ ਉਹਨਾਂ ਦੇ ਕੋਲ ਰਾਸ਼ਨ ਜਿਹੜਾ ਸੀ, ਉਹ ਵਿਚਾਰੇ ਰਾਸ਼ਨ ਦੀ ਤਲਾਸ਼ ਵਿੱਚ ਬੀਬੀ ਸਾਨੂੰ ਮਾਤਾ ਇੱਕ ਬਾਹਰ ਜਿਹੜੀ ਮਿਲੀ ਅਤੇ ਅਸੀਂ ਪਹਿਚਾਣ ਲਿਆ ਵੀ ਵੋਟ ਲੈ ਕੇ ਉਹਨਾਂ ਕੋਲ ਜਾਂਦੇ ਹੁੰਦੇ ਸੀ। ਉਹ ਕਹਿੰਦੀ ਮੈਂ ਰਾਸ਼ਨ ਦੇ ਲਈ ਬਾਹਰ, ਜਾਂ ਅਸੀਂ ਅੰਦਰ ਵੜ ਕੇ ਦੇਖਿਆ ਉਹਦੀ ਰਸੋਈ ਪਤਾ ਨਹੀਂ ਕਿੱਦਾਂ ਟਿਕੀ ਹੋਈ ਹੈ ਅਤੇ ਬੜੇ ਅਜੀਬ ਜਿਹੇ ਹਾਲਾਤ। ਮੇਰਾ ਕਹਿਣ ਦਾ ਮਤਲਬ ਵੀ ਬਹੁਤ ਹੀ ਉਹਨਾਂ ਦੇ ਜਿਹੜੇ ਦੁੱਖ ਹੈਗੇ ਆ ਨਾ ਇੰਨੇ ਜ਼ਿਆਦਾ ਆ ਵੀ ਉਹਨਾਂ ਨੂੰ ਉਹਨਾਂ ਦਾ ਅਹਿਸਾਸ ਕਹਿ ਲਓ, ਫੀਲਿੰਗ ਨਹੀਂ ਕਰਾਈ ਜਾ ਸਕਦੀ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਉਹਨਾਂ ਦੇ ਸਿਰ ਦੇ ਉੱਤੇ ਛੱਤ ਬਣਾਉਣ ਦੇ ਲਈ ਅਤੇ ਉਹਨਾਂ ਦੇ ਰਾਸ਼ਨ ਦੇ ਲਈ ਅਤੇ ਉਹਨਾਂ ਦੇ ਸਿਹਤ ਲਈ ਦਵਾਈਆਂ ਲਈ ਇੰਨੀ ਮਿਹਨਤ ਕਰ ਰਹੀ ਹੈ ਸੰਗਤ, ਲੋਕ ਹਿੱਤ ਮਿਸ਼ਨ ਵੱਲੋਂ ਉਪਰਾਲਾ ਕੀਤਾ ਜਾਂਦਾ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਸ਼ਕਤੀਆਂ ਬਖਸ਼ੇ ਅਤੇ ਉਹਨਾਂ ਵੀਰ ਤੇ ਜਿਹੜੇ ਸਾਡੇ ਭੈਣ ਭਰਾ ਬਜ਼ੁਰਗ ਹੈਗੇ ਆ ਇਹਨਾਂ ਹਾਲਾਤਾਂ ਵਿੱਚੋਂ ਜਲਦੀ ਜਲਦੀ ਕੁਛ ਪਰਸੈਂਟ ਬਾਹਰ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਾਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ।
ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਅੱਜ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਵਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਬਾਹਰੋਂ ਬਹੁਤ ਹੀ ਸਟੇਟਾਂ ਦੂਰੋਂ ਦੂਰੋਂ ਲੋਕ ਆਣ ਕੇ ਤੇ ਇਹਨਾਂ ਲੋਕਾਂ ਦੀ ਮਦਦ ਕੀਤੀ ਵੱਧ ਤੋਂ ਵੱਧ।
ਜੀ।
ਅੱਜ ਪਿੰਡ ਜਲੋਕੇ ਦੇ ਵਿੱਚ ਲੋਕ ਹਿੱਤ ਟੀਮ ਜਿਹੜੀ ਆ, ਇੱਥੇ ਆਪਣੀਆਂ ਕਿੱਟਾਂ ਲੈ ਕੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਹਮਦਰਦੀ ਪ੍ਰਗਟਾਉਣ ਵਾਸਤੇ ਆਏ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਇਹਨਾਂ ਨੇ ਸੱਦਾ ਦਿੱਤਾ ਵੀ ਸਾਡੇ ਨਾਲ ਹੋ ਕੇ ਤੁਸੀਂ ਇਹ ਜਿਹੜੀ ਸੇਵਾ ਕਰੋ। ਸਾਡੀ ਆ ਬਲਾਕ ਦੀ ਟੀਮ ਆ, ਜ਼ਿਲ੍ਹੇ ਦੇ ਆਗੂ ਆ, ਇਹ ਸਾਰੀ ਟੀਮ ਅੱਜ ਅਸੀਂ ਇਹਨਾਂ ਦੇ ਨਾਲ ਖੜ੍ਹੇ ਆ। ਸਾਨੂੰ ਬੜੀ ਜ਼ਿਆਦਾ ਖੁਸ਼ੀ ਹੋਈ ਆ ਵੀ ਬਾਹਰੋਂ ਸਾਡੇ ਨਾਲ ਆਣ ਕੇ ਇਹਨਾਂ ਨੇ ਹੱਥ ਨਾਲ ਹੱਥ ਵੰਡਾਇਆ ਜੀ।
ਪ੍ਰਧਾਨ ਜੀ
ਇਸੇ ਤਰ੍ਹਾਂ ਹੀ ਲੋਕ ਜਿਹੜੇ ਆ ਇਹਨਾਂ ਦੇ ਨਾਲ ਜੁੜੇ ਰਹਿਣ ਤੇ ਲੋਕਾਂ ਨਾਲ ਜੁੜੇ ਰਹਿਣ।
ਪ੍ਰਧਾਨ ਜੀ, ਕਿੰਨਾ ਕੁ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ, ਜਿਸ ਤਰ੍ਹਾਂ ਹਰੀਕਿਆਂ ਤੋਂ ਲੈ ਕੇ ਤੇ ਮੁੱਠਿਆਣੇ ਤੱਕ ਜਿਹੜੀ ਸਾਰੀ ਫਸਲ ਜਿਹੜੀ ਖਰਾਬ ਹੋ ਚੁੱਕੀ ਹੈ?
ਫਸਲ ਤੇ ਵੇਖੋ ਜੀ, ਕੋਈ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ, ਅੰਦਾਜ਼ੇ ਤੋਂ ਬਾਹਰ ਮੈਂ ਸਮਝੂੰਗਾ, ਕਿਉਂਕਿ ਪਹਿਲੋਂ ਹੀ ਮਾਰੇ ਆ, ਪਹਿਲੋਂ ਦਰਿਆ ਇਹਨਾਂ ਦੀਆਂ ਪੈਲੀਆਂ ਵੜ- ਵਗਦਾ ਵਾ, ਇੱਥੇ ਕੋਈ ਸਰਕਾਰੀ ਜਗ੍ਹਾ ਨਹੀਂ ਗੀ। ਜਿੰਨਾ ਦਰਿਆ ਵਗਣ ਦਿਆ ਵਾ ਸਾਰਾ ਲੋਕਾਂ ਦੀਆਂ ਪੈਲੀਆਂ 'ਚ ਵਗਣ ਦਿਆ, ਪਾਣੀ ਨੇ ਨੱਪ ਲਿਆ ਸਾਰਾ। ਪਰ ਜਦੋਂ ਜ਼ਿਆਦਾ ਪਾਣੀ ਆਉਂਦਾ, ਨੰਬਰੀ ਪੈਲੀ ਆ ਸਾਰੀ ਇਹਨਾਂ ਦੀ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੀ ਪੈਲੀ ਰਿਕੁਆਇਰ ਕਰਕੇ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਜਿਹੜਾ ਪਾਣੀ ਅੱਗੇ ਨਿਕਲ ਜੇ, ਜਿਹੜੇ ਜਦੋਂ ਬੰਨ੍ਹ ਟੁੱਟਦੇ ਆ, ਬਾਹਰਲੀ ਅ, ਜਿਹੜੀ ਫਸਲ ਆ, ਬਾਹਰਲੇ ਪਿੰਡ ਵੀ ਡੁੱਬਦੇ ਆ। ਆ ਸਭਰਾਵਾਂ ਦੇ ਲਾਗੇ ਅਸੀਂ ਰਾਤ ਦਿਨ ਮਿਹਨਤ ਕਰਕੇ ਸਭਰਾਵਾਂ ਵਾਲਿਆਂ ਸਾਰੇ ਵੀਰਾਂ ਨੇ ਪਿੰਡਾਂ ਨੇ ਰਲ ਕੇ ਅ, ਬਚਾਇਆ, ਨਹੀਂ ਤੇ ਸੋਲਾਂ ਸਤਾਰਾਂ ਪਿੰਡ ਜਿਹੜੇ ਹੋਰ ਡੁੱਬ ਜਾਣੇ ਸੀ, ਉਹ ਡੁੱਬਣ ਤੋਂ ਬਚੇ ਆ ਬਾਬੇ ਕਾਰ ਸਿੰਘ ਸਰਹਾਲੀ ਸਾਹਿਬ ਵਾਲੇ। ਹੋਰ ਸੰਗਤਾਂ ਨੇ ਰਲ ਮਿਲ ਕੇ ਤੇ ਉਹ ਬੰਨ੍ਹ ਤਿੰਨ ਥਾਵਾਂ ਤੋਂ ਬਚਾਇਆ, ਨਹੀਂ ਤੇ ਜਿੱਥੇ ਅਸੀਂ ਖੜੇ ਆ ਸਾਰੇ ਪਾਣੀ ਹੋਣਾ ਸੀਗਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਹੜ੍ਹਾਂ ਦੀ ਮਾਰ ਹੇਠ ਇਲਾਕਾ ਆਇਆ, ਵੱਖ-ਵੱਖ ਇਲਾਕਿਆਂ ਵਿੱਚ ਗਏ। ਹੁਣ ਤਰਨ ਤਾਰਨ ਸਾਹਿਬ ਜ਼ਿਲ੍ਹੇ ਦੇ ਪਿੰਡ ਜੱਲੋਕੇ ਦੇ ਵਿੱਚ ਅਸੀਂ ਰਿਪੋਰਟ ਮਿਲਣ ਤੇ ਇੱਥੇ ਪਹੁੰਚੇ ਸੀ। ਹਾਲਾਤ ਬਹੁਤ ਹੀ ਭਿਅੰਕਰ ਨੇ ਤੇ ਇੱਥੇ ਜਿੱਥੇ ਤੁਹਾਡੇ ਵੱਲੋਂ ਦਿੱਤੀਆਂ ਹੋਈਆਂ ਰਾਸ਼ਨ ਕਿੱਟਾਂ, ਅ, ਭਾਵੇਂ ਮੱਛਰਦਾਨੀਆਂ, ਲੇਡੀਜ਼ ਸੂਟ, ਅ, ਬੱਚਿਆਂ ਲਈ ਕੱਪੜੇ ਆਦਿਕ, ਅਸੀਂ ਜਿੰਨਾ ਵੀ ਸਮਾਨ ਲੈ ਕੇ ਇੱਥੇ ਪਹੁੰਚ ਚੁੱਕੇ ਹਾਂ ਤੇ ਮੈਡੀਕਲ ਦੀ ਟੀਮ ਵੀ ਸਾਡੇ ਨਾਲ ਹਾਜ਼ਰ ਹੈ। ਤੇ ਇੱਥੇ ਪਿੰਡ ਵਾਲਿਆਂ ਨੇ ਵੀ ਬਹੁਤ ਵੱਡਾ, ਦੇਖੋ ਇੰਨਾ ਕੁਝ ਨੁਕਸਾਨ ਹੋ ਗਿਆ, ਫਿਰ ਵੀ ਚੜ੍ਹਦੀ ਕਲਾ ਹੌਸਲੇ ਬੁਲੰਦ ਹੈ, ਸਾਨੂੰ ਵੱਡਾ ਪਿਆਰ ਸਤਿਕਾਰ ਦਿੱਤਾ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਜ਼ਿਲ੍ਹੇ ਦੀ, ਬਲਾਕ ਦੀ ਸਮੁੱਚੀ ਟੀਮ ਇੱਥੇ ਸਾਡੇ ਕੋਲ ਪਹੁੰਚੀ ਹੈ। ਉਹ ਪੂਰੇ ਉਤਸ਼ਾਹ ਦੇ ਵਿੱਚ ਨਾਲ ਸੇਵਾ ਕਰਵਾ ਰਹੇ ਨੇ। ਅਸੀਂ ਸਾਰੇ ਇਲਾਕਾ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਜਥੇਬੰਦੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਅਗਲੇ ਦਿਨਾਂ ਵਿੱਚ ਅਸੀਂ ਫੇਰ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਅ, ਅਗਲੇ ਗੇੜ ਦੇ ਵਿੱਚ ਆਵਾਂਗੇ। ਉਹਨਾਂ ਨੂੰ ਜੋ ਵੀ ਅੱਗੇ ਅ, ਬੀਜਾਂ ਦੀ ਲੋੜ ਹੈ ਕਣਕ ਦੇ ਲਈ, ਅ, ਕੋਈ ਡੀਜ਼ਲ ਦੀ ਲੋੜ ਹੈ ਜਾਂ ਉਹਨਾਂ ਨੂੰ ਹੋਰ ਕੋਈ ਅ, ਖਾਦ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਵੀ ਜਿਵੇਂ ਦੀਆਂ ਲੋੜਾਂ ਹੋਣਗੀਆਂ, ਆਪਾਂ ਰਲ ਮਿਲ ਕੇ ਸਾਰੇ ਸਹਾਰਾ ਬਣੀਏ। ਸੋ ਅਸੀਂ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ ਨਿਊ ਚੰਡੀਗੜ੍ਹ ਵੱਲੋਂ ਅ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਹੜੇ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਸਾਨੂੰ ਐਡਾ ਬੜਾ ਸਹਿਯੋਗ ਨਾਲ ਦੇ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਲਈ ਉਗਰਾਹਾਂ ਜ਼ਿਲ੍ਹੇ- ਜਥੇਬੰਦੀ ਦਾ ਬਲਾਕ ਆਗੂ ਹਾਂ ਜੀ।
ਹਾਂਜੀ। ਜੀ।
ਬੇਨਤੀ ਹੈ ਵੀ ਕੁਛ ਕਹਿ ਨਹੀਂ ਸਕਦੇ ਜਿੰਨਾ ਨੁਕਸਾਨ ਹੋ ਗਿਆ। ਲਗਭਗ ਜੇ ਮੈਂ ਗਿਣਤੀ ਦੇ ਤੌਰ ਤੇ ਆਵਾਂ ਤੇ ਜਿਹਦਾ ਪੰਜ ਚਾਰ ਕਿੱਲੇ ਫਸਲ ਆ ਨਾ, ਉਹਦਾ ਲਗਭਗ ਜੇ ਉਹ ਸਾਰਾ ਨੁਕਸਾਨ ਗਿਣੀਏ ਤਾਂ ਪੰਦਰਾਂ ਤੋਂ ਵੀਹ ਲੱਖ ਦਾ ਨੁਕਸਾਨ ਹੋਇਆ ਆ। ਤੇ ਜੇ ਪੂਰੇ ਪੰਜਾਬ ਦੀ ਸਥਿਤੀ ਵੇਖੀਏ ਤੇ ਉਹ ਗਿਣਤੀਆਂ ਮਿੰਤੀਆਂ ਤੋਂ ਗੱਲ ਬਾਹਰ ਆ ਵੀ ਜਿੰਨਾ ਸਾਡਾ ਨੁਕਸਾਨ ਹੋ ਗਿਆ ਆ। ਪਰ ਅਸੀਂ ਜਿਹੜੀ ਸਾਡੀ ਜਥੇਬੰਦੀ ਆ, ਇੱਕ ਮਿਸ਼ਨ ਨੂੰ ਲੈ ਕੇ ਚੱ ਚੱਲੀ ਆ।
ਵੀ ਜਿੰਨਾ ਚਿਰ ਸਾਡੇ ਜ਼ਿਮੀਂਦਾਰ ਦੀ ਕਣਕ ਜਿਹੜੀ ਆ, ਕਣਕ ਜਿਹੜੀ ਬੀਜਣੀ ਹੁਣ ਅੱਗੇ ਆ ਰਹੀ ਹੈ, ਕਿਉਂਕਿ ਪਿੱਛੇ ਜੋ ਨੁਕਸਾਨ ਹੋ ਗਿਆ ਉਹ ਤਾਂ ਅਸੀਂ ਭਰਪਾਈ ਜਿਹੜੀ ਆ ਉਹ ਲਗਾਤਾਰ ਸੰਸਥਾਵਾਂ ਜਿਹੜੀਆਂ ਆ, ਜਿਵੇਂ ਸਾਡੇ ਵੀਰ ਇੱਥੇ ਆਏ ਆ, ਉਹ ਕਰ ਰਹੇ ਆ। ਪਰ ਜਿਹੜਾ ਸਾਡਾ ਅਗਲਾ ਮਿਸ਼ਨ ਆ ਉਹ ਇਸ ਚੀਜ਼ ਦਾ ਮਿਸ਼ਨ ਆ ਵੀ ਅਸੀਂ ਜਿਹੜੀ ਕਣਕ ਆ, ਜਿਹੜੀ ਇਹਨਾਂ ਦੀ ਬਿਆਈ ਹੋਣੀ ਆ ਗਾਂ ਕਣਕ ਦੀ, ਉਹਦੇ ਵਿੱਚ ਰੇਤਾ ਚੜ੍ਹ ਗਈ ਆ ਪੈਲੀਆਂ ਦੇ ਵਿੱਚ ਜਾਂ ਹੋਰ ਜਿੰਨਾ ਨੁਕਸਾਨ ਆ। ਇੱਕ ਵੱਡੀ ਸਰਕਾਰ ਨੂੰ ਇਹ ਮੰਗ ਆ ਵੀ ਜਿਹਦੀ ਪੈਲੀ ਆ ਉਹਦੀ ਰੇਤਾ ਆ। ਸਾਰਾ ਸਿਆਲ ਜਿਹੜੀ ਉਹ ਪੈਲੀ ਦੇ ਵਿੱਚੋਂ ਰੇਤਾ ਕੱਢ ਕੇ ਜਿਹੜਾ ਉਹ ਜ਼ਿਮੀਂਦਾਰ ਵੇਚੂਗਾ। ਜੇ ਨਹੀਂ ਕੋਈ ਸਰਕਾਰ ਇਹ ਕੰਮ ਕਰਦੀ, ਕਿਉਂਕਿ ਕੋਈ ਚੋ- ਕੋਝਾ ਜਿਹਾ ਮਜ਼ਾਕ ਸਰਕਾਰ ਨੇ ਕੀਤਾ ਆ ਵੀ ਇਕੱਤੀ ਦਸੰਬਰ ਤੱਕ ਜਿਹੜੀ ਤੁਸੀਂ ਆਪਣੀ ਰੇਤਾ ਵੇਚ ਸਕਦੇ ਜੇ, ਇਕੱਤੀ ਦਸੰਬਰ ਤੱਕ ਤੇ ਇਹਨਾਂ ਪੈਲੀਆਂ 'ਚੋਂ ਪਾਣੀ ਨਹੀਂ ਸੁੱਕਣਾ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਆ। ਅਸੀਂ ਸਾਰਾ ਸਿਆਲ ਜਿਹੜਾ ਜਿੰਨੇ ਕਿਸਾਨ ਜਥੇਬੰਦੀਆਂ ਆ, ਅਸੀਂ ਸਾਰੀਆਂ ਇਹਨਾਂ ਦੇ ਨਾਲ ਖੜ੍ਹ ਕੇ ਜਿੰਨੀ ਰੇਤਾ ਆ ਜਿਹੜੀ ਇਹ ਆਪਣਾ ਕਿਸਾਨ ਜਿਹੜਾ ਆਪ ਵੇਚੇਗਾ। ਸਰਕਾਰੀ ਖੱਡਾਂ ਜਿਹੜੀਆਂ ਇਹ ਕ- ਕਹਿੰਦੇ ਆ ਵੀ ਅਸੀਂ ਸਰਕਾਰੀ ਟੈਂਡਰ ਦੇਵਾਂਗੇ ਜਾਂ ਕੋਈ ਉਹਨੂੰ ਅਸੀਂ ਫੇਲ ਕਰਾਂਗੇ, ਇੱਥੇ ਭਾਵੇਂ ਸਾਨੂੰ ਲਗਾਤਾਰ ਬੰਨਾਂ ਤੇ ਬਹਿਣਾ ਪਵੇ, ਇੱਕ ਜਿਹੜੀ ਰੇਤਾ ਆ ਇਹ ਇਹ ਵੇਚਣਗੇ। ਦੂਜੀ ਗੱਲ, ਜਿਹੜਾ ਸਾਡਾ ਅਸੀਂ ਮਿਸ਼ਨ ਲੈ ਕੇ ਚੱਲੇ ਆ ਵੀ ਜਿੰਨਾ ਚਿਰ ਕਿਸਾਨ ਜਿਹੜਾ ਸਾਡਾ ਉਹ ਟਰਾਲੀ ਦੇ ਵਿੱਚ ਕਣਕ ਪਾ ਕੇ ਆਪਦੀ ਪੱਕ ਕੇ ਲੈ ਕੇ ਨਹੀਂ ਜਾਂਦਾ, ਓਨਾ ਚਿਰ ਸਾਰੀ ਜ਼ਿੰਮੇਵਾਰੀ ਜਿੰਨੇ ਅਸੀਂ ਲਾਗੇ ਪਿੰਡ ਹੋਣਗੇ ਉਹਨਾਂ ਦੇ ਵਿੱਚ ਜੋ ਖਾਦ ਦੀ ਸੇਵਾ ਆ, ਕਣਕ ਦੀ ਸੇਵਾ ਆ, ਤੂੜੀ ਦੀ ਸੇਵਾ ਆ, ਉਹ ਸਾਰੀ ਲਗਾਤਾਰ, ਕਿਉਂਕਿ ਹਲੇ ਤੱਕ ਤਾਂ ਬੜੀਆਂ ਸੰਸਥਾਵਾਂ ਆ ਰਹੀਆਂ ਸੀ, ਇਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਸੰਸ- ਅ, ਆਉਣਾ ਆ ਉਹ ਇਸ ਚੀਜ਼ ਦੀ ਭਾਰੂ ਮਾ- ਭਾਰੀ ਮਾਰ ਪੈਣੀ ਆ, ਕਿਉਂਕਿ ਜਿਹੜੀ ਕਣਕ ਵਾਸਤੇ ਜਿਹਦੇ ਕੋਲ ਅੱਜ ਸਾਰੀ ਫਸਲ ਮਰ ਗਈ, ਉਹਨੂੰ ਆੜ੍ਹਤੀਏ ਵੀ ਪੈਸੇ ਨਹੀਂ ਦੇਣੇ। ਸਾਡਾ ਜਿਹੜਾ ਉੱਥੇ ਅਸੀਂ ਲਿਮਟਾਂ ਚੁੱਕੀਆਂ ਆ ਸਰਕਾਰਾਂ ਕੋਲੋਂ ਜਾਂ ਕੋਈ ਸਰਕਾਰੀ ਅਦਾਰਿਆਂ ਤੋਂ, ਉਹਨਾਂ ਦਾ ਸਾਡੇ ਤੋਂ ਵਿਆਜ ਵੀ ਪੂਰਾ ਨਹੀਂ ਹੋਣਾ। ਇਸ ਕਰਕੇ ਜਿਹੜਾ ਅਗਲਾ ਜਿਹੜਾ ਟਾਰਗੇਟ ਆ ਉਹ ਬਹੁਤ ਔਖਾ ਆ। ਇਸ ਕਰਕੇ ਜਿੰਨੇ ਵੀ ਅਸੀਂ ਸਾਡੀ ਜਥੇਬੰਦੀ ਆ, ਨਾਲ ਸਾਡੇ ਵੀਰ ਆ, ਇੱਥੋਂ ਜਿਹੜੇ ਵੀਰ ਆਏ ਆ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਵੀ ਜਿਹੜਾ ਇਹ ਲਗਾਤਾਰ ਜਿਹੜੀ ਇਹ ਸੇਵਾ ਦੇ ਵਿੱਚ ਆ। ਪਰ ਇਹਨਾਂ ਨੂੰ ਇਹ ਚੀਜ਼ ਨਾਲ ਦੱਸਣਾ ਵੀ ਚਾਹੁੰਦੇ ਆ ਵੀ ਆਉਣ ਵਾਲਾ ਸਮਾਂ ਜਿਹੜਾ ਆਉਣ ਵਾਲਾ ਛੇ ਮਹੀਨੇ ਆ, ਉਹ ਸਮਾਂ ਥੋੜ੍ਹਾ ਸਾਡੇ ਵਾਸਤੇ ਪੰਜ ਮਹੀਨੇ ਉਹ ਭਿਆਨਕ ਆਉਣਾ ਆ, ਕਿਉਂਕਿ ਉਸ ਚੀਜ਼ 'ਚ ਸਾਡੇ ਜਿਹੜੇ ਆ ਡੰਗਰ ਮਰ ਗਏ, ਉਹਨਾਂ ਤੋਂ ਬਿਮਾਰੀਆਂ ਦਾ ਫੈਲਣ ਦਾ ਖਤਰਾ ਆ, ਹੋਰ ਵੀ ਸਾਨੂੰ ਬੜੇ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਆ। ਇੰਨੀਆਂ ਗੱਲਾਂ ਦੇ ਨਾਲ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਿਆ ਇੱਕ ਆ ਭਾਊ ਦੀ ਵਾਰੀ ਜੇ, ਇਹਨੂੰ ਦਿਓ।
ਓਕੇ, ਅਗਲਾ ਆ ਜਾਓ।
ਖੜ ਜਾਓ ਭਾਈ, ਇੱਥੇ ਖੜ ਜਾਓ।
ਜਾਣ ਦੋ।
ਇੱਥੇ ਖੜ ਕੇ ਕਰ ਲੈ ਉੱਚੀ ਜਗ੍ਹਾ।
ਉਹ ਜਾਣ ਦਿਓ ਯਾਰ।
ਹੋਰ ਕੌਣ ਹੈ ਤੇਰੇ ਕੋਲ? ਆ ਜਾ, ਆ ਜਾ। ਕੌਣ ਹੈ ਤੇਰੇ ਨਾਲ ਆਇਆ? ਆ ਜਾ ਫਿਰ ਇੱਧਰ ਆ ਜਾ।
ਇੱਥੇ ਖਲੋ ਜਾਓ, ਕੋਈ ਗੱਲ ਨਹੀਂ,
ਚਲੋ ਛੱਡਾਂ ਕਿੱਥੇ?
ਥੋੜਾ ਘਬਰਾ ਲੈ ਦੋ ਸਾਨੂੰ।
ਕਿੱਥੇ ਲੈ ਕੇ ਜਾਣਾ ਘਰ ਤੇਰਾ? ਇਹੀ ਆ ਨੰਬਰ, ਇਹਦਾ ਹੀ ਆ, ਇਹਦਾ ਹੀ ਨੰਬਰ ਆ।
ਨੰਬਰ ਤਾਂ ਇਹ ਛੋਟਾ
ਚੱਕ ਨਹੀਂ ਹੋਣਾ।
ਬੱਚਿਆਂ ਨੂੰ ਸਮਾਨ ਗੇਰ ਦੇਣਾ। ਸਿਰ ਤੇ ਲੈ ਲੈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਅੱਗੇ ਆ ਜਾ।
ਚੱਲ ਚੱਲ ਚੱਲ।
ਚੱਲ ਭੈਣ ਆ ਇੱਧਰ, ਚਲੋ ਵੀ ਬਣਾ ਵੀਡੀਓ।
ਓਏ ਜਵਾਕਾ ਫੜ ਮੁੰਡਿਆ ਨਾਲ ਫੜ ਯਾਰ, ਫੜ ਲੈ ਕੇ ਜਾ।
ਇੱਥੇ ਉੱਥੇ ਡੁੱਬੇ ਜਾਣਾ ਜਵਾਕ ਤੋਂ, ਉਹਨੂੰ ਕੱਲੀ ਦਾ ਮੱਛਰਦਾਨੀ ਫੜਾ ਲਾ।
ਇੱਧਰ ਹੋ ਜਾ ਮਾੜਾ।
ਇੱਥੇ ਡੱਕ ਲੈਨੇ ਆ। ਠੰਡਾ ਲੈ ਜਾ, ਲੱਗਦੇ ਵੀਡੀਓ ਦੇ ਸਾਰਾ ਕੰਮ ਵਿਗਾੜੇਗਾ। ਕੋਈ ਨਹੀਂ, ਕੋਈ ਵੀਡੀਓ ਬਣਾਉਣੀ ਚਾਰ ਪੰਜ ਇਕੱਠੇ ਕਰੋ, ਮੈਂ ਸਾਰਾ ਵਿਗਾੜੇਗਾ।
ਚੱਲ
ਨਹੀਂ ਨਹੀਂ ਠੀਕ ਆ।
ਚੱਲ ਬੀਬੀ ਚੱਲ।
ਠੀਕ ਆ, ਠੀਕ ਆ, ਠੀਕ ਆ,
ਆ ਪੂਰਾ ਲੈ ਕੇ ਭੈਣਾ ਕਾਲੀਆਂ ਬਾਈ, ਇੱਕ ਸੂਟ ਵੀ ਅਖਲੋ ਜਾ।
ਆ ਤਿੰਨ ਕਿੱਟਾਂ ਦਿਓ ਇਹਨਾਂ ਨੂੰ।
ਚਲੋ
ਚਲੋ ਬੀਬੀ
ਇੱਧਰ ਆ ਜਾਓ, ਇੱਧਰ ਆ ਜਾਓ।
ਮੈਨੂੰ ਲੱਗਦਾ ਫਿਰ ਆਪਾਂ ਕਾਲੇ ਪੈ ਜਾਂਦੇ, ਅਗਲਾ ਚੀਜ਼ ਦੇਣੀ ਆ
ਬਿਲਕੁਲ ਬਿਲਕੁਲ ਬਿਲਕੁਲ।
ਅਗਲੇ ਏਡੀ ਦੂਰੋਂ ਆਏ ਉਹਦੇ।
ਓਕੇ ਚਲੋ ਜੀ, ਹੋ ਗਿਆ।
ਅੱਜ ਇੱਧਰ ਚਲ ਗਿਆ ਜੀ।
ਆ ਦੂਜਾ ਗਾਇ ਪੂਰਨ ਸਿੰਘ ਵੀ,
ਪੂਰਨ ਸਿੰਘ ਵੀ ਆ ਗਿਆ ਜੋ।
ਤੂੰ ਆ ਯਾਰ, ਇਹਨਾਂ ਤਾਂ ਨਹੀਂ ਬਣੀ ਕਿਸੇ ਤੇ ਵੀਡੀਓ।
ਰਾਜੇ ਬਣਾਈ ਯਾਰ ਬਾਈ।
ਆਓ ਜੀ, ਆਓ ਆਓ, ਤਰਸੇਮ ਘਲਾਓ ਬੰਦੇ ਦੋ ਹੋਰ।
ਉਹ ਕਲਾਈ ਆ, ਉਹ ਛੇਤੀ ਉਹ ਚੇਰੀ ਬਣਾ ਲੈਂਦੇ ਆ।
ਨਾਲ ਦੇ ਨਾਲ ਘਲਾਈ ਜਾ, ਨਾਲ ਦੇ ਨਾਲ। ਸਹਿ ਸਹਿ ਨਾ, ਸਹਿ ਸਹਿ ਨਾ, ਸਹਿ ਸਹਿ ਨਾ, ਹੁਣ ਮਾੜਾ ਜਾ।
ਬਾਬਾ ਸਾਹਿਬ ਨਾ, ਬਾਬਾ ਸਾਹਿਬ।
ਲਓ ਲਓ ਲਓ, ਆ ਫੜਾਓ ਭਾਊ ਆ ਵੀ ਨਾਲ ਹੀ। ਚੱਲ ਭਾਊ ਚੱਲ।
ਆ ਜਾ ਮਾੜਾ ਜਿਹਾ ਬਣਾ।
ਗੱਡੀ ਐ ਨੂੰ ਕਰ ਦੂੰਗਾ। ਐਂਬੂਲੈਂਸ ਇੱਥੇ ਵੜ ਦੋ।
ਨਹੀਂ ਫਿਰ ਚੱਲ ਫਿਰ ਮੈਂ ਪਾਤੀ ਹੈ ਜੇ ਮੈਂ ਹੱਥ ਮੁੱਠ ਮੁੱਠ ਦੇ ਉਹ ਸੁਣੀ ਨਹੀਂ ਹੈ।
ਦੇਖਿਓ ਜੀ, ਦੇਖਿਓ।